ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਜੀ ਘਰੇ ਹੈ ਨਹੀਂ ਤੇ ਆਪਾਂ ਆਪ ਹੀ ਵੀਡੀਓ ਬਣਾ ਰਹੇ ਆ। ਅੱਜ ਵੀਰੇ ਜਿਹੜੀ ਤੁਸੀਂ ਸਾਹਮਣੇ ਮੱਝ ਦੇਖ ਰਹੇ ਹੋ, ਇਹ ਤੀਜਾ ਸੂਆ ਸੂਈ ਹੈ ਵੀਰੇ। 12-13 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਕੱਟਾ। ਇਸ ਟਾਈਮ ਵੀਰੇ 14 ਲੀਟਰ ਦੁੱਧ ਤਿਆਰ ਹੈ ਤੇ ਬਾਈ ਵਰਗੇ ਜੋਖ ਕੇ ਦੇਣਗੇ, ਭਾਵੇਂ 4 ਟਾਈਮ ਚਵਾਈ ਕਰੋ, 5 ਟਾਈਮ ਚਵਾਈ ਕਰੋ। ਮੂੰਹ ਵੇਖ ਸਕਦੇ ਹੋ ਵੀਰੇ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਚੰਗੀ ਵਜਨ ਚ ਆ ਵੀਰੇ, ਪਿੱਠ ਪੂੜਾ ਚੰਗਾ ਮੱਝ ਦਾ, ਵੇਖ ਸਕਦੇ ਹੋ ਚੰਗਾ ਹਵਾਨਾ। ਮਾੜਾ ਤੋਰਾ ਵਿਖਾ ਨਹੀਂ ਵੀਰੇ ਯਾਰ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਵੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਬਹੁਤ ਚੰਗਾ ਹਵਾਨਾ। ਇਸ ਟਾਈਮ ਵੀਰੇ 14 ਲੀਟਰ ਦੁੱਧ ਤਿਆਰ ਆ। 12-13 ਦਿਨ ਹੋ ਗਏ ਸੂਈ ਨੂੰ ਮੱਝ ਨੂੰ, ਮਗਰ ਇਹਦੇ ਕੱਟਾ, ਤੀਜਾ ਸੂਆ ਸੂਈ ਹੋਈ ਆ ਬਾਈ। ਤੇ ਇਹਦਾ ਹੀ ਬਾਈ ਜੋ ਡਿਮਾਂਡ ਕਰਦੇ ਆ, ਡਿਮਾਂਡ ਇਹਦੀ ਫੋਨ ਤੇ ਕੀਤੀ ਜਾਊਗੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਕੇ ਤੇ ਮੱਝ ਦੀ ਖਰੀਦਦਾਰੀ ਕਰ ਸਕਦੇ ਹੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।